ਕਮੈਂਟ ਕਰਕੇ, ਈਮੇਲ ਕਰਕੇ, ਫੋਨ ਕਰਕੇ, ਮਿਲ ਕੇ ਤੁਹਾਡੇ ਇੱਕ ਇੱਕ ਸੁਝਾਅ ਦੇ ਅਸੀਂ ਭੁੱਖੇ ਆ। ਮੇਰੀ ਇੰਨੀ ਔਕਾਤ ਨਹੀਂ ਸੀ ਜਿੰਨਾ ਮੈਨੂੰ ਪਿਆਰ ਦੇਤਾ ਲੋਕਾਂ ਨੇ ਜਾਂ ਜਿੰਨਾ ਮਹਾਰਾਜ ਝੋਲੀ ਪਾਈ ਜਾਂਦੇ ਨੇ। ਔਰ ਮੈਂ ਕਹਿੰਦਾ ਸਾਡੇ ਕੀੜੇ ਪੈਣ ਜੇ ਅਸੀਂ ਇੱਕ ਰੁਪਏ ਦੀ ਵੀ ਦੁਰਵਰਤੋਂ ਇਹਨਾਂ ਦੇ ਪੈਸਿਆਂ ਦੀ ਕਰੀਏ। ਦੇਖੋ, ਸਾਡਾ ਕੋਈ ਖਾਤਾ ਨੰਬਰ ਹੈ ਨਹੀਂ, ਨਾ ਅਸੀਂ ਪੈਸੇ ਫੜ ਕੇ ਰਾਜੀ ਹਾਂ। ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ ਕਿ ਠੰਡ ਬਹੁਤ ਜ਼ਿਆਦਾ ਹੈ ਤੇ ਇੰਨੀ ਠੰਡ ਦੇ ਵਿੱਚ ਜੇ ਕੋਈ ਡੋਨਰ, ਦੇਖੋ ਮਰੀਜ਼ ਤਾਂ ਵਿਚਾਰਾ ਮਜਬੂਰ ਹੈ, ਉਹ ਤਾਂ ਆਏਗਾ ਹੀ ਆਏਗਾ, ਪਰ ਜੇ ਕੋਈ ਡੋਨਰ ਨਹੀਂ ਆ ਸਕਦਾ ਇਸ ਟਾਈਮ, ਉਹ ਸਾਨੂੰ ਦਿਨੇ ਵੀ ਕਾਲ ਕਰ ਸਕਦਾ, ਅਸੀਂ ਦਿਨੇ ਵੀ ਉਹਦੀ ਸੇਵਾ ਲਵਾ ਸਕਦੇ ਹਾਂ, ਜਿੱਥੇ ਵੀ ਮਰੀਜ਼ ਐਡਮਿਟ ਹੋਏਗਾ ਜਾਂ ਜਿੱਥੋਂ ਇਲਾਜ ਚੱਲ ਰਿਹਾ ਹੋਏਗਾ। ਚਾਰ ਪੰਜ ਸ਼ਹਿਰ ਮੇਨ ਨੇ। ਮੇਰੀ ਬੇਨਤੀ ਹੈ ਕਿ ਜੇ ਇਹਨਾਂ ਸ਼ਹਿਰਾਂ 'ਚ ਤੁਹਾਡਾ ਕੰਟੈਕਟ ਹੈਗਾ ਜਾਂ ਤੁਸੀਂ ਆਪ ਇਹਨਾਂ ਸ਼ਹਿਰਾਂ 'ਚੋਂ ਹੈਗੇ ਹੋ ਤਾਂ ਧਿਆਨ ਨਾਲ ਸੁਣਿਓ। ਹਾਂਜੀ, ਲੁਧਿਆਣਾ, ਫਰੀਦਕੋਟ, ਚੰਡੀਗੜ੍ਹ, ਬਠਿੰਡਾ, ਹੋਰ ਕਿੱਥੇ ਕਿੱਥੇ ਤੁਹਾਡੇ ਪੈਸਿਆਂ ਦੀ ਲੋੜ ਪੈਂਦੀ ਤੁਹਾਨੂੰ? ਲੁਧਿਆਣੇ,
ਲੁਧਿਆਣਾ, ਚੰਡੀਗੜ੍ਹ, ਸੰਗਰੂਰ, ਸੰਗਰੂਰ,
ਚੰਡੀਗੜ੍ਹ ਪੀਜੀਆਈ 'ਚ, ਸੰਗਰੂਰ 'ਚ, ਹੋਰ ਬਠਿੰਡੇ, ਮੋਹਾਲੀ, ਹੋਰ ਆਹ ਚਾਰ ਪੰਜ ਸ਼ਹਿਰ ਨੇ ਜਿੱਥੇ ਸਾਨੂੰ ਬਹੁਤ ਜ਼ਿਆਦਾ ਲੋੜ ਪੈਂਦੀ ਹੈ, ਕਿਉਂਕਿ ਇੱਥੇ ਮਰੀਜ਼ ਜਾਂਦੇ ਨੇ ਤੇ ਟੀਮਾਂ ਇੱਥੇ ਹੈ ਨਹੀਂ।
ਬਠਿੰਡਾ, ਮੋਹਾਲੀ।
ਚੰਡੀਗੜ੍ਹ ਟੀਮ ਹੈਗੀ ਆ, ਪਰ ਬਠਿੰਡੇ ਮਰੀਜ਼ ਮਤਲਬ ਮਰੀਜ਼ ਜਾਂਦੇ ਨੇ ਪਰ ਟੀਮ ਹੈ ਨਹੀਂ। ਫਰੀਦਕੋਟ 'ਚ ਮਰੀਜ਼ ਜਾਂਦੇ ਨੇ ਪਰ ਟੀਮ ਹੈ ਨਹੀਂ। ਤਾਂ ਜਿੱਥੇ ਟੀਮਾਂ ਨਹੀਂ ਹੈਗੀਆਂ ਉੱਥੇ ਡੋਨਰ ਵੀ ਘੱਟ ਨੇ, ਕਿਉਂਕਿ ਡੋਨਰਾਂ ਨੂੰ ਮਿਲਣ ਵਾਸਤੇ ਕੋਈ ਜਗ੍ਹਾ ਹੈ ਨਹੀਂ। ਮੈਂ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਵੀਡੀਓ ਦੇਖ ਰਹੇ ਨੇ, ਅਗਰ ਤੁਸੀਂ ਫਰੀਦਕੋਟ ਸ਼ਹਿਰ ਤੋਂ ਹੈਗੇ ਹੋ, ਸੇਵਾ ਕਰਨਾ ਚਾਹੁੰਦੇ ਹੋ, ਤਾਂ ਜਾ ਕੇ ਸਿੱਧੀ ਫਰੀਦਕੋਟ 'ਚ ਐਡਮਿਟ ਪੇਸ਼ੈਂਟਾਂ ਨੂੰ ਸੇਵਾ ਕਰ ਸਕਦੇ ਹੋ। ਇਹਦੇ ਨਾਲ ਸਾਨੂੰ ਵੀ ਬਹੁਤ ਸੁੱਖ ਹੋਏਗਾ, ਕਿਉਂਕਿ ਜਿਹੜੇ ਮਰੀਜ਼ ਵਿਚਾਰੇ ਫਰੀਦਕੋਟ 'ਚ ਐਡਮਿਟ ਹੁੰਦੇ ਨੇ, ਉਹਨਾਂ ਦੀ ਸੇਵਾ ਪਹੁੰਚਾਉਣ ਲਈ ਉੱਥੇ ਜਿਹੜੇ ਡੋਨਰ ਨੇ ਜਾ ਸਕਦੇ ਨੇ। ਕਿ ਸਾਡੀ ਟੀਮ ਰੋਜ਼ ਸ਼ਾਮ ਨੂੰ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਕੁਲਚਾ ਲੈਂਡ ਮਾਰਕੀਟ 'ਚ ਬੈਠਦੀ ਹੈ। ਆਓ ਇੱਥੇ ਆ ਕੇ ਰਲ ਮਿਲ ਕੇ ਇਨਸਾਨੀਅਤ ਦੀ ਸੇਵਾ ਕਰੀਏ, ਦਵਾਈਆਂ ਦੇ ਲੰਗਰ ਲਾਈਏ, ਮਰੀਜ਼ਾਂ ਦੀ ਸੇਵਾ ਕਰੀਏ, ਸਮੇਂ ਅਨੁਸਾਰ ਜੋ ਚੀਜ਼ ਦੀ ਲੋੜ ਹੈ।
ਬਾਕੀ ਡਾਇਲਸਿਸ ਵਾਲੇ ਪੇਸ਼ੈਂਟ ਬਹੁਤ ਜ਼ਿਆਦਾ ਵੱਧ ਰਹੇ ਨੇ ਡੇ ਬਾਈ ਡੇ।
ਡਾਇਲਸਿਸ ਵਾਲੇ ਪੇਸ਼ੈਂਟ ਬਹੁਤ ਜ਼ਿਆਦਾ ਵੱਧ ਰਹੇ ਨੇ ਡੇ ਬਾਈ ਡੇ, ਉਹਨਾਂ ਦੀ ਸੇਵਾ ਜਿਹੜੀ ਰੈਗੂਲਰ ਇੱਥੋਂ ਚੱਲਦੀ ਹੈ। ਮੇਰੀ ਡੋਨਰਾਂ ਦਾਨੀਆਂ ਨੂੰ ਬੇਨਤੀ ਹੈ ਕਿ ਇਸ ਐਨ ਜੀ ਓ ਦੇ ਆ ਕੇ ਵੱਧ ਚੜ੍ਹ ਕੇ ਹਿੱਸਾ ਬਣੋ, ਇਹ ਇਸ ਐਨ ਜੀ ਓ ਕੋਲ ਆ ਕੇ ਹਿਸਾਬ ਮੰਗੋ ਔਰ ਸਿੱਧਾ ਜਾ ਕੇ ਮਰੀਜ਼ਾਂ ਦੀ ਸੇਵਾ ਕਰੋ। ਦੇਖੋ, ਸਾਡਾ ਕੋਈ ਖਾਤਾ ਨੰਬਰ ਹੈ ਨਹੀਂ, ਨਾ ਅਸੀਂ ਪੈਸੇ ਫੜ ਕੇ ਰਾਜੀ ਹਾਂ। ਨਿਰਾ ਸਿਰਦਰਦੀ ਤਾਂ ਮੈਂ ਨਹੀਂ ਕਹੂੰਗਾ, ਪਰ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਮਰੀਜ਼ ਦਾ ਪੈਸੇ ਚੱਲੇ ਗਏ। ਕੱਲ੍ਹ ਮੈਂ ਦੇਖਿਆ ਸਚਿਨ ਭਾਜੀ ਫੋਨ ਤੇ ਪੰਜ ਸੌ ਰੁਪਏ ਨਾਲ ਕਰਕੇ ਬਹਿਸੀ ਜਾਂਦੇ ਸੀ ਮਰੀਜ਼ ਨਾਲ, ਮਰੀਜ਼ ਝੂਠ ਬੋਲ ਗਿਆ। ਤਾਂ ਮੈਂ ਦੇਖ ਰਿਹਾ ਸੀਗਾ ਕਿ ਇਹਨਾਂ ਨੂੰ ਵਿੱਚ ਕੀ ਫਾਇਦਾ, ਸਿਰਫ ਕਿ ਇੱਕ ਡੋਨੇਸ਼ਨ ਕਿਸੇ ਦੀ ਗਲਤ ਨਾ ਜਾਵੇ, ਕਿਸੇ ਦਾ ਪੈਸਾ। ਦੇਖੋ, ਬੜੀ ਵਿਸ਼ਵਾਸ ਨਾਲ ਲੋਕ ਸਾਡੇ ਕੋਲ ਇੱਥੇ ਆਉਂਦੇ ਨੇ ਔਰ ਮੈਂ ਕਹਿੰਦਾ ਸਾਡੇ ਕੀੜੇ ਪੈਣ ਜੇ ਅਸੀਂ ਇੱਕ ਰੁਪਏ ਦੀ ਵੀ ਦੁਰਵਰਤੋਂ ਇਹਨਾਂ ਦੇ ਪੈਸਿਆਂ ਦੀ ਕਰੀਏ। ਸਾਡਾ ਆਪ ਦਾ ਕੋਈ ਨੁਕਸਾਨ ਹੋ ਜਾਵੇ ਨਾ, ਮੈਂ ਜਰ ਲੂੰਗਾ, ਪਰ ਕਿਸੇ ਦਾਨੀ ਦੇ ਪੈਸੇ ਦਾ ਨੁਕਸਾਨ ਹੋ ਜਾਵੇ, ਮੈਂ ਕਹਿੰਦਾ ਕੀੜੇ ਪੈਣ ਸਾਡੇ, ਸਾਡਾ ਅਸੀਂ ਕੱਖ ਦੇ ਨਾ ਰਹੀਏ ਜੇ ਅਸੀਂ ਦਾਨ ਨਾਲ ਖਿਲਵਾੜ ਕਰੀਏ। ਕਿਉਂਕਿ ਜਿਹੜਾ ਦਾਨ ਹੈ ਨਾ ਯਾਰ, ਇਹ ਬੜੀ ਜ਼ਿੰਮੇਵਾਰੀ ਹੈ। ਆਪਣੀ ਜੇਬ ਚੋਂ ਸਾਡਾ ਦਸ ਹਜ਼ਾਰ ਦਾ ਨੁਕਸਾਨ ਹੋ ਜਾਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੇ ਕਿਸੇ ਦੇ ਦਾਨ ਦਾ ਦਸ ਹਜ਼ਾਰ ਦਾ ਨੁਕਸਾਨ ਹੋ ਜਾਵੇ ਉਹ ਸਾਨੂੰ ਬੜਾ ਫਰਕ ਪੈਂਦਾ ਔਰ ਕੋੜ ਪੈਂਦਾ। ਮੈਂ ਦਾਨੀਆਂ ਨੂੰ ਅੱਜ ਗੱਲ ਕਹਿਣਾ ਚਾਹੁੰਦਾ, ਦੇਖੋ ਤੁਸੀਂ ਬੜਾ ਵਿਸ਼ਵਾਸ ਕਰਕੇ ਸਾਡੇ ਨਾਲ ਜੁੜੇ ਹੋਏ ਹੋ ਔਰ ਅਸੀਂ ਸੀਨਾ ਚੀਰ ਕੇ ਨਹੀਂ ਦਿਖਾ ਸਕਦੇ ਕਿ ਅਸੀਂ ਕਿੰਨੀ ਇਮਾਨਦਾਰੀ ਨਾਲ ਇਹ ਸੇਵਾ ਕਰ ਰਹੇ ਹਾਂ। ਗੁਰੂ ਮਹਾਰਾਜ ਤੇ ਛੱਡੋ, ਚੰਗਾ ਕਰ ਰਹੇ ਹਾਂ, ਮਾੜਾ ਕਰ ਰਹੇ ਹਾਂ, ਇਹ ਤਾਂ ਰੱਬ ਹੀ ਜਾਣਦਾ। ਪਰ ਹਾਂ, ਦੁਨਿਆਵੀ ਪੱਧਰ ਤੇ ਤੁਸੀਂ ਜਿੰਨੀ ਅੱਖ ਰੱਖ ਸਕਦੇ ਹੋ ਸਾਡੇ ਤੇ, ਉਹ ਤਾਂ ਰੱਖ ਹੀ ਰਹੇ ਹੋ ਕਿ ਕਿੱਦਾਂ ਕਿਵੇਂ ਕੰਮ ਹੋ ਰਿਹਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਮਹਾਰਾਜ ਸਾਡੇ ਕੋਲ ਨਾ ਕਦੀ ਇੱਦਾਂ ਦੇ ਪੈਸੇ ਨੂੰ, ਦਾਨ ਨੂੰ ਹੇਰਾ ਫੇਰੀ ਕਰਾਉਣ ਔਰ ਨਾ ਕਦੀ ਅਸੀਂ ਕਰੀਏ। ਸਾਡੇ ਜਿੰਨੇ ਵੀ ਟੀਮ ਮੈਂਬਰ ਸਾਡੀ ਟੀਮ ਨਾਲ ਜੁੜੇ ਨੇ, ਸਾਰੇ ਹੀ ਬੇਹੱਦ ਇਮਾਨਦਾਰ ਔਰ ਰੱਜੇ ਹੋਏ ਘਰੋਂ ਨੇ, ਬੜਾ ਪੈਸਾ ਇਹਨਾਂ ਕੋਲ। ਮਹਾਰਾਜ ਇਹਨਾਂ ਦੀ ਨੀਅਤ 'ਚ ਕਦੀ ਖੋਟ ਲਿਆਵਣ ਵੀ ਨਾ। ਦਾਨ ਦਾ ਪੈਸਾ ਜੇ ਕਦੀ ਇੱਧਰ ਉੱਧਰ ਕਰਨ ਦੀ ਸੋਚਣ ਵੀ, ਮੈਂ ਕਹਿੰਦਾ ਉੱਜੜ ਹੀ ਜਾਣ, ਕੁਛ ਨਾ ਰਵੇ ਇਹਨਾਂ ਦਾ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਦਾਨ ਬਹੁਤ ਇੱਕ ਵੱਡੀ ਜ਼ਿੰਮੇਵਾਰੀ ਹੈ, ਤੇ ਜਦੋਂ ਵੀ ਉਹ ਦਾਨ ਇੱਥੇ ਆਉਂਦਾ ਤਾਂ ਸਾਡੀ ਜ਼ਿੰਮੇਵਾਰੀ ਹੈ ਕਿ ਉਹ ਗਲਤ ਹੱਥਾਂ 'ਚ ਨਹੀਂ ਜਾਣਾ ਚਾਹੀਦਾ, ਉਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਜੇ ਕੋਈ ਟੀਮ ਮੈਂਬਰ ਸਾਡਾ, ਇਨਕਲੂਡਿੰਗ ਮੀ, ਕੋਈ ਦਾਨ ਦੀ ਦੁਰਵਰਤੋਂ ਜਾਂ ਕੋਈ ਖਾਣ ਬਾਰੇ ਸੋਚਦਾ, ਖਾਣਾ ਤਾਂ ਬੜੀ ਦੂਰ ਦੀ ਗੱਲ ਹੈ, ਖਾਣ ਬਾਰੇ ਸੋਚਦਾ ਵੀ ਹੈ, ਮੈਂ ਕਹਿੰਦਾ ਕੀੜੇ ਪੈਣ ਉਹਦੇ, ਰੱਬ ਉਹਦਾ ਕੱਖ ਨਾ ਛੱਡੇ। ਇਸ ਤੋਂ ਵੱਡੀ ਗੱਲ ਮੈਂ ਕੋਈ ਨਹੀਂ ਕਹਿ ਸਕਦਾ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ ਲੋਕਾਂ ਦੀ ਕਿ ਜਿਹੜੇ ਲੋਕ ਸਾਡੇ ਇੱਥੇ ਆ ਕੇ ਇੱਕ ਵਾਰੀ 'ਚ ਕਹਿੰਦੇ ਨੇ ਹਾਂਜੀ ਕਿਹਨੂੰ ਦੇਣੇ ਆ, ਇਹਨੂੰ ਦੇਣੇ ਆ, ਲਓ ਜੀ ਦਸ ਹਜ਼ਾਰ ਇਹਨੂੰ ਦੇਤਾ, ਵੀਹ ਹਜ਼ਾਰ ਉਹਨੂੰ ਦੇਤਾ। ਲੋਕਾਂ ਨੂੰ ਕੀ ਪਤਾ ਕਿ ਕਿਹਨੂੰ ਦਵਾ ਰਹੇ ਆ, ਕਿਹਨੂੰ ਨਹੀਂ ਦਵਾ ਰਹੇ। ਤਾਂ ਇਹ ਮੇਰੀ ਬੇਨਤੀ ਹੈ ਕਿ ਭਾਈ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸ਼ੁਕਰੀਆ, ਤੁਸੀਂ Ek Zaria ਫਾਊਂਡੇਸ਼ਨ ਦੇ ਵਿੱਚ ਨਾ ਜਾਣੇ ਕਿੰਨੇ ਲੱਖਾਂ ਲੋਕਾਂ ਦੀ ਮਦਦ ਕਰ ਰਹੇ ਹੋ ਔਰ ਇਦਾਂ ਹੀ ਕਰਦੇ ਰਹੋ। ਇਸ ਤੋਂ ਵੱਡਾ ਰੱਬ ਤਾਂ ਕੋਈ ਹੋਰ ਹੈ ਨਹੀਂ। ਰੱਬ ਦੀ ਡੈਫੀਨੇਸ਼ਨ ਤਾਂ ਅਸੀਂ ਪੋਡਕਾਸਟ 'ਤੇ ਡਿਸਕਸ ਕਰਦੇ ਰਹਿੰਦੇ ਹੀ ਆ ਕਿ ਰੱਬ ਸਿਰਫ ਇੱਕ ਨਾਮ ਨਹੀਂ ਹੈ, ਰੱਬ ਇੱਕ ਕਾਇਨਾਤ ਹੈ। ਉਹ ਉਸ ਹਰ ਚੀਜ਼ ਦੇ ਵਿੱਚ ਹੈ ਜਿਹੜੀ ਰੱਬ ਵੱਲੋਂ ਬਣਾਈ ਗਈ ਚੀਜ਼ ਹੈ, ਉਹ ਹਰ ਦੇ ਵਿੱਚ ਹੈ, ਭਾਵੇਂ ਉਹ ਬੰਦਾ ਹੈ, ਜਾਨਵਰ ਹੈ, ਪੇੜ ਹੈ, ਪੰਛੀ ਹੈ, ਉਹ ਸਭ ਰੱਬ ਨੇ ਬਣਾਏ ਨੇ ਨਾ, ਮੈਨ ਮੇਡ ਚੀਜ਼ ਤਾਂ ਕੋਈ ਹੈ ਹੀ ਨਹੀਂ। ਤੇ ਬਹੁਤ ਧੰਨਵਾਦ, ਤੁਸੀਂ Ek Zaria ਫਾਊਂਡੇਸ਼ਨ ਨਾਲ ਇੰਨੇ ਸਾਲਾਂ ਤੋਂ ਜੁੜੇ ਹੋ, ਲੋਕਾਂ ਦਾ ਭਲਾ ਕਰ ਰਹੇ ਹੋ, ਇੱਥੇ ਆਉਂਦੇ ਹੋ as a team member, as a ਸੇਵਾਦਾਰ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀਡੀਓ ਦੇ ਵਿੱਚ ਕਿ ਮੈਂ ਸਿਰਫ ਇੱਕ ਚਿਹਰਾ ਵਾਂ ਇਸ ਐਨ ਜੀ ਓ ਦਾ, ਐਜ਼ ਅ ਸਪੋਕਸਪਰਸਨ। ਮੈਂ ਐਕਸਪਲੇਨ ਕਰਦਾ ਕਿ ਐਨ ਜੀ ਓ ਇੱਦਾਂ ਕਰ ਰਹੀ ਹੈ, ਇੱਦਾਂ ਕਰ ਰਹੀ ਹੈ, ਇੱਦਾਂ ਕਰ ਰਹੀ। ਕਰਨ ਵਾਲੀ off camera, back camera team ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੀ ਇੰਨੀ ਔਕਾਤ ਨਹੀਂ ਸੀ ਜਿੰਨਾ ਮੈਨੂੰ ਪਿਆਰ ਦੇਤਾ ਲੋਕਾਂ ਨੇ ਜਾਂ ਜਿੰਨਾ ਮਹਾਰਾਜ ਝੋਲੀ ਪਾਈ ਜਾਂਦੇ ਨੇ। ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਕੁਝ ਗੱਲਾਂ ਤਾਂ ਐਸੀਆਂ ਨੇ ਜਿਹੜੀਆਂ ਮੈਂ ਕਦੀ ਐਕਸਪਲੇਨ ਕਰ ਹੀ ਨਹੀਂ ਪਾਵਾਂਗਾ। ਬਸ ਮੈਂ ਇਹ ਕਹਿ ਸਕਦਾ ਕਿ ਜੇ ਮੈਨੂੰ ਪਰਮਾਤਮਾ ਦੀ ਮੇਰੀ ਜੇ ਮੇਰੀ ਔਕਾਤ ਇੱਕ ਰੋਟੀ ਦੀ ਸੀ ਤਾਂ ਮੈਨੂੰ ਉਹਨੇ ਦਸ ਦਿੱਤੀਆਂ, ਜੇ ਮੇਰੀ ਔਕਾਤ ਇੱਕ ਪਿਆਰ ਕਰਨ ਵਾਲੇ ਦੀ ਸੀ ਤਾਂ ਮੈਨੂੰ ਕਰੋੜਾਂ ਹੀ ਦਿੱਤੇ ਨੇ। ਇਹ ਸਭ ਉਹਦੀ ਕਿਰਪਾ ਹੈ, ਉਹਦੀ ਬਰਕਤ ਹੈ ਮਹਾਰਾਜ ਦੀ। ਔਰ ਮੈਂ ਸਰਬੱਤ ਦੇ ਭਲੇ ਲਈ ਹਮੇਸ਼ਾ ਅਰਦਾਸ ਕਰਦਾ ਕਿ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਔਰ Ek Zaria ਫਾਊਂਡੇਸ਼ਨ ਦੀ ਟੀਮ ਦਾ ਇੱਕ ਇੱਕ ਐਫਰਟ, ਕਿਉਂਕਿ ਇੰਨੀ ਠੰਡ ਹੈ, ਤੁਸੀਂ ਦੇਖੋ ਲੋਕ ਕੰਬਲਾਂ 'ਚ, ਘਰਾਂ 'ਚ ਹੀਟਰ ਲਾ ਕੇ ਬੈਠੇ ਹੋਏ ਨੇ। Ek Zaria ਫਾਊਂਡੇਸ਼ਨ ਦੀ ਟੀਮ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਭੈਣ ਬੈਠੀ ਹੈ, ਜੌਨੀ ਵੀਰ ਬੈਠਾ, ਮੰਥਨ ਬੈਠਾ, ਪਾਰ ਭਾਜੀ ਬੈਠੇ ਨੇ, ਢਿੰਗਰਾ ਬੈਠਾ, ਨਹੀਂ ਢਿੰਗਰਾ ਨਹੀਂ ਬੈਠਾ, ਸੌਰੀ ਚਲਾ ਗਿਆ ਉਹ, ਤੇ ਵੰਸ਼ ਬੈਠਾ, ਅਭਿਸ਼ੇਕ ਬੈਠਾ, ਰਾਹੁਲ ਬੈਠਾ। ਇਹ ਸਾਰੇ ਆਪਣਾ ਕੰਮਕਾਰ ਛੱਡ ਕੇ, ਕਿਉਂਕਿ ਮੈਨੂੰ ਤਾਂ ਤੁਸੀਂ ਰੋਜ਼ ਦੇਖਦੇ ਹੋ, ਲੋਕ ਆ ਕੇ ਮੈਨੂੰ ਮਿਲਦੇ ਨੇ ਬੜੇ ਵਧੀਆ ਤਰੀਕੇ ਨਾਲ ਕਿ ਅਨਮੋਲ ਭਾਜੀ ਤੁਸੀਂ ਕਿਆ ਕੰਮ ਕਰ ਰਹੇ ਹੋ। ਇਹਨਾਂ ਦਾ ਕੰਮ ਕਿਸੇ ਨੂੰ ਨਜ਼ਰ ਆਉਂਦਾ ਕਿਉਂਕਿ ਇਹ ਕੈਮਰੇ ਅੱਗੇ ਨਹੀਂ ਆਉਂਦੇ, ਪਰ ਸਾਰਾ ਦਿਨ ਮਰੀਜ਼ਾਂ ਨਾਲ ਗੱਲਬਾਤ ਕਰਨੀ, ਪੈਸੇ ਜਮ੍ਹਾਂ ਕਰਾਉਣੇ, ਡਾਕਟਰਾਂ ਨਾਲ ਹਿਸਾਬ ਕਰਨੇ, ਦਵਾਈਆਂ ਕਿਹਨੂੰ ਲੈ ਕੇ ਦੇਣੀਆਂ, ਕਿਹਨੂੰ ਨਹੀਂ ਲੈ ਕੇ ਦੇਣੀਆਂ, ਉਹ ਸਾਰਾ ਕੰਮ ਇਹ ਕਰਦੇ ਨੇ। ਮੇਰੇ ਤੋਂ ਜ਼ਿਆਦਾ ਇੱਜ਼ਤ ਦੇ ਹੱਕਦਾਰ ਇਹ ਨੇ। ਮੈਂ ਸਿਰਫ ਇੱਕ ਨਾਮ ਦਾ ਇਸ ਐਨ ਜੀ ਓ ਦਾ ਸਪੋਕਸਪਰਸਨ ਹਾਂ ਜਿਹੜਾ ਬੋਲਦਾ ਕਿ ਇੱਦਾਂ ਕਰ ਲਓ, ਆਹ ਮਰੀਜ਼ ਹੈ ਨਹੀਂ ਅੱਜ, ਡੋਨਰ ਹੈ ਨਹੀਂ, ਚਲੋ ਮਰੀਜ਼ ਤਾਂ ਰੋਜ਼ ਹੀ ਹੁੰਦੇ ਨੇ, ਇੱਦਾਂ ਜੀ ਉੱਦਾਂ ਜੀ। ਠੰਡ ਦੇ ਵਿੱਚ ਪੱਖੀ ਕੀ ਕਰ ਰਹੀ ਹੈ ਇੱਥੇ?
ਅੱਛਾ, ਸੌਰੀ,
ਪੇਸ਼ੈਂਟ ਲਈ ਚਲਾਈ ਦਾ ਨਾ ਕੋਲਾ ਕਹਿੰਦੇ।
ਓਕੇ ਓਕੇ। ਆਹ ਦੇਖੋ, ਮਰੀਜ਼ਾਂ ਵਾਸਤੇ ਇਹ ਵੀ ਸੇਵਾ ਕਰਦੇ ਨੇ, ਕੋਲੇ ਚਲਾਏ ਹੋਏ ਨੇ ਤੇ ਠੰਡ ਦੇ ਵਿੱਚ ਬੜੀ ਦਿਲੋਂ ਸੇਵਾ ਕਰਦੇ ਨੇ ਸਾਰੇ। ਤੇ ਮੈਂ ਇਹੀ, ਤੁਸੀਂ ਸੇਵਾ ਲਵਾਓ, ਮੈਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਬਸ ਕਿ ਮੇਰੇ ਤੋਂ ਜ਼ਿਆਦਾ ਇਹਨਾਂ ਦੀ ਇੱਜ਼ਤ ਕਰਿਆ ਕਰੋ, ਜਿੰਨੇ ਵੀ ਟੀਮ ਮੈਂਬਰ Ek Zaria ਫਾਊਂਡੇਸ਼ਨ ਨਾਲ ਜੁੜੇ ਨੇ, ਔਰ ਸਾਨੂੰ ਸੁਝਾਅ ਦਿਆ ਕਰੋ ਕਮੈਂਟ ਕਰਕੇ, ਈਮੇਲ ਕਰਕੇ, ਫੋਨ ਕਰਕੇ, ਮਿਲ ਕੇ। ਤੁਹਾਡੇ ਇੱਕ ਇੱਕ ਸੁਝਾਅ ਦੇ ਅਸੀਂ ਭੁੱਖੇ ਹਾਂ। ਤੁਹਾਡਾ ਇੱਕ ਇੱਕ ਸੁਜੈਸ਼ਨ ਸਾਡੀ ਜ਼ਿੰਦਗੀ ਬਦਲ ਸਕਦਾ। ਜ਼ਰੂਰੀ ਨਹੀਂ ਕਿ ਮੈਂ ਜੋ ਕਵਾਂ ਸਭ ਸੱਚ ਹੈ, ਜੋ ਕਵਾਂ ਸਭ ਠੀਕ ਹੈ, ਜੋ ਕਰਾਂ ਸਭ ਠੀਕ ਹੈ। ਨਹੀਂ, ਮੈਂ ਵੀ ਇਨਸਾਨ ਹਾਂ, ਮੇਰੇ ਕੋਲ ਵੀ ਗਲਤੀਆਂ ਹੋ ਸਕਦੀਆਂ ਨੇ। ਔਰ ਅਸੀਂ ਸਿੱਖ ਹਾਂ, ਸਿੱਖਦੇ ਆਨੇ, ਸਿੱਖਣ ਨੂੰ ਹੀ ਬੈਠੇ ਰੋਜ਼, ਸਿੱਖਦੇ ਹੀ ਰਹਿੰਦੇ ਹਾਂ। ਔਰ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਅਗਰ ਕੋਈ ਘਰ ਬਹਿ ਕੇ ਵੀਡੀਓ ਦੇਖਦਾ, ਕੋਈ ਸੁਜੈਸ਼ਨ ਦੇਣਾ ਚਾਹੁੰਦਾ ਸਾਨੂੰ, ਤਾਂ ਉਹ ਵੀ ਦੇ ਸਕਦਾ।